ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਨੂੰ ਪੰਜਾਬ ਦਾ ਨੌਜਵਾਨ ਪਸੰਦ ਕਰ ਰਿਹਾ ਔਰ ਅੱਜ ਨਾਭਾ ਦੇ ਵਿੱਚ ਤਕਰੀਬਨ ਵੀਹ ਦੇ ਆਸ-ਪਾਸ ਨੌਜਵਾਨ ਬੱਚੇ ਨੇ ਜੀ ਜਿਹੜੇ ਪੜ੍ਹਦੇ ਨੇ, ਸਟੂਡੈਂਟ ਨੇ, ਔਰ ਕਈ ਦਿਨਾਂ ਤੋਂ ਕਹਿ ਰਹੇ ਸੀ ਕਿ ਅਸੀਂ ਪਾਰਟੀ ਜੁਆਇਨ ਕਰਨੀ ਹੈ। ਅੱਜ ਐਮਐਲਏ ਆਫਿਸ ਨਾਭਾ ਦੇ ਵਿੱਚ ਆਏ ਨੇ, ਇਹਨਾਂ ਨੂੰ ਜੁਆਇਨ ਕੀਤਾ ਜੀ। ਸੋ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਇੱਕ ਬੱਚਾ ਜੀ ਸੋਲਾਂ ਸਾਲ ਦਾ ਤੇ ਉਹ ਕਹਿੰਦਾ ਮੈਂ ਵੀ ਜੁਆਇਨ ਕਰਨਾ ਜੀ। ਮੈਂ ਪੁੱਛਿਆ ਵੀ ਕਿਉਂ? ਕਹਿੰਦਾ ਜੀ ਮੈਂ ਵੀ ਪਾਰਟੀ ਨੂੰ ਪਸੰਦ ਕਰਦਾ। ਸੋ ਹਲੇ ਉਹਨਾਂ ਦੀ ਉਮਰ ਨਹੀਂ ਹੋਈ ਵੋਟ ਪਾਉਣ ਦੀ, ਪਰ ਉਹਨਾਂ ਦੇ ਵਿੱਚ ਵੀ ਬੱਚੇ ਤੇ ਜਜ਼ਬਾ ਕਿ ਮੈਂ ਵੀ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਸੋ ਅੱਜ ਸਾਰੇ ਬੱਚੇ ਜਿਹੜੇ ਆ ਸ਼ਾਮਲ ਹੋਏ ਆ, ਨੌਜਵਾਨ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਵਧਾਈ ਦੇਣਾ ਔਰ ਇਹਨਾਂ ਨੂੰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਬੱਚਿਆਂ ਨੂੰ ਕਿ ਜਿੱਥੇ ਇਹ ਬੱਚੇ ਨੌਜਵਾਨ, ਇਹਨਾਂ ਦੇ ਅੱਗੇ ਪੇਰੈਂਟਸ ਜਿਹੜੇ ਨੇ ਉਹ ਸਾਰੇ ਪਾਰਟੀ ਦੇ ਨਾਲ ਲਗਾਤਾਰ ਉਹਨਾਂ ਨੂੰ ਨਾਲ ਜੋੜਨ ਦਾ ਕੰਮ ਕਰਨ ਔਰ ਹੋਰ ਵੀ ਜਿਹੜੇ ਸਾਥੀ ਨੇ, ਨੌਜਵਾਨ ਨੇ, ਕਾਲਜ ਦੇ ਵਿੱਚ ਜਾਂ ਪਲੱਸ ਟੂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਸਾਰਿਆਂ ਨੂੰ ਪਾਰਟੀ ਨਾਲ ਜੋੜਨ ਤਾਂ ਕਿ ਪਾਰਟੀ ਹੋਰ ਮਜ਼ਬੂਤ ਹੋਵੇ। ਔਰ ਮੈਂ ਸਾਰੇ ਜਿਹੜੇ ਅੱਜ ਇਹ ਸਾਰੇ ਨੌਜਵਾਨ ਸਾਥੀ ਆਮ ਪਾਰਟੀ ਸ਼ਾਮਲ ਹੋਏ ਨੇ, ਮੈਂ ਇਹਨਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਕਹਿੰਦਾ ਜੀ।
ਕੀ ਲੱਗ ਰਿਹਾ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਤਿਆਰੀਆਂ ਖਿੱਚ ਦਿੱਤੀਆਂ ਨੇ?
ਸਾਡੀ ਤਾਂ ਤਿਆਰੀ ਹੈ ਜੀ, ਜਦੋਂ ਮਰਜ਼ੀ ਇਲੈਕਸ਼ਨ ਕਰਾ ਲਓ ਜੀ, ਕੋਈ ਗੱਲ ਹੀ ਨਹੀਂ। ਤੇ ਇੱਕੋ ਇੱਕ ਪਾਰਟੀ ਹੈ ਜੀ, ਅੱਜ ਤੁਸੀਂ ਜਿਹੜੀਆਂ ਪਾਰਟੀਆਂ ਦੂਜੀਆਂ ਨੇ ਉਹਦਾ ਤੇ ਆਮ ਆਦਮੀ ਪਾਰਟੀ ਦਾ ਫਰਕ ਇਹ ਹੈ ਕਿ ਆਮ ਆਦਮੀ ਪਾਰਟੀ 'ਚ ਅੱਜ ਨੌਜਵਾਨ ਜਿਹੜੇ ਨੇ ਵੱਡੀ ਗਿਣਤੀ 'ਚ ਜੁੜ ਰਹੇ ਨੇ ਔਰ ਨੌਜਵਾਨ ਜਿਹੜਾ ਉਹਨੂੰ ਲੱਗਦਾ ਕਿ ਜਿੱਥੇ ਚਾਲੀ ਹਜ਼ਾਰ ਤੋਂ ਉੱਪਰ ਪੰਤਾਲੀ ਹਜ਼ਾਰ ਦੇ ਆਸ-ਪਾਸ ਦੋ ਸਾਲ 'ਚ, ਪੌਣੇ ਦੋ ਸਾਲ 'ਚ ਭਗਵੰਤ ਮਾਨ ਸਾਹਿਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ ਤੇ ਸਾਨੂੰ ਵੀ ਨੌਕਰੀ ਮਿਲੂਗੀ, ਜਾਂ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਵੀ ਕੋਈ ਨਾ ਕੋਈ ਪ੍ਰਾਈਵੇਟ ਸੈਕਟਰ 'ਚ ਕੰਮ ਮਿਲੂਗਾ, ਜਾਂ ਉਹਨਾਂ ਨੂੰ ਇਹ ਲੱਗਦਾ ਕਿ ਵਾਕਈ ਸਾਡੇ ਮਾਂ-ਬਾਪ ਨੂੰ ਕੋਈ ਪੈਨਸ਼ਨ ਜਾਂ ਸਾਨੂੰ ਘਰ ਘਰ ਰਾਸ਼ਨ ਜਿਹੜਾ ਜਾਂ ਬਿਜਲੀ ਮੁਫਤ ਮਿਲ ਰਹੀ ਹੈ ਤੇ ਜਿਹੜੇ ਸਾਨੂੰ ਕੋਈ ਸਿਹਤ ਦੀਆਂ ਸੁਵਿਧਾਵਾਂ ਮਿਲ ਰਹੀਆਂ ਨੇ ਜਾਂ ਚੰਗੇ ਸਕੂਲ ਜਿਹੜੇ ਐਮੀਨੈਂਸ ਬਣ ਰਹੇ ਆ, ਤੇ ਇਹ ਸਾਰੀਆਂ ਗੱਲਾਂ ਨੌਜਵਾਨਾਂ ਦੇ ਮਨ ਦੇ ਵਿੱਚ ਟਰੈਵਲ ਕਰ ਰਹੀਆਂ ਨੇ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਨੌਜਵਾਨ ਜਿਹੜਾ ਲਗਾਤਾਰ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ।
ਦੇਖਦੇ ਇੱਦਾਂ ਜੀ, ਦੇਖੋ ਜਿੱਦਾਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਨੇ, ਖਾਸ ਕਰਕੇ ਨੌਜਵਾਨ ਪੀੜ੍ਹੀ। ਉਹਨਾਂ ਨੂੰ ਬਹੁਤ ਆਸ ਜਾਗੀ ਹੈ ਮਾਨ ਸਾਹਿਬ ਦੀ ਸਰਕਾਰ ਆਏ ਤੇ ਵੀ ਸਾਨੂੰ ਵੀ ਰੁਜ਼ਗਾਰ ਮਿਲੂਗਾ ਜਾਂ ਪ੍ਰਾਈਵੇਟ ਸੈਕਟਰ 'ਚ ਕੰਮ ਮਿਲੂਗਾ। ਅਤੇ ਨਾਭਾ ਹਲਕੇ ਤੋਂ ਦੇਵ ਮਾਨ ਸਾਹਿਬ ਜਿੰਨਾ ਐਕਟਿਵ ਰਹਿੰਦੇ ਨੇ, ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਨੇ, ਤਾਂ ਇਹ ਸਭ ਨੂੰ ਪ੍ਰਭਾਵਿਤ ਹੋ ਕੇ ਮੇਰੇ ਨਾਲ ਮੇਰੇ ਸਾਥੀ ਸਾਰੇ ਪਾਰਟੀ ਨਾਲ ਜੁੜ ਰਹੇ ਨੇ।